ਅ, ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ as per Government of India directions, M H A the directions ਦੇ ਤਹਿਤ ਆਪਾਂ ਇੱਕ ਮੌਕ ਡਰਿਲ ਕੀਤੀ ਜਾਣੀ ਹੈ ਸਿਵਲ ਡਿਫੈਂਸ ਵੱਲੋਂ। ਤੇ ਸਿਵਲ ਡਿਫੈਂਸ ਦੇ ਤਾਬੇ ਇੱਕ ਮੌਕ ਡਰਿਲ, ਜਿਸ ਵਿੱਚ ਅਸੀਂ ਬਲੈਕਆਊਟ ਪ੍ਰੋਟੋਕਾਲ ਤੇ ਏਅਰ ਰੇਡ ਵਾਰਨਿੰਗ ਸਾਇਰਨਸ ਦੀ ਬੇਸਿਕ ਇੱਕ ਡਰਿਲ ਕਰਾਂਗੇ। ਅ, ਜਿਹੜੀ ਏਅਰ ਰੇਡ ਵਾਰਨਿੰਗ ਦੀ ਡਰਿਲ ਹੈ, ਉਹ ਚਾਰ ਵਜੇ ਕੀਤੀ ਜਾਏਗੀ ਤੇ ਚਾਰ ਵਜੇ ਵਾਲੀ ਡਰਿਲ ਦੇ ਵਿੱਚ ਅ, ਅ, ਇੱਕ ਸਾਇਰਨਸ ਅਸੀਂ ਕੁਝ ਜਗ੍ਹਾ ਤੇ ਲੱਗੇ ਹੋਏ ਆ ਸਾਇਰਨ ਤੇ ਕੁਝ ਆਬਾਦੀ ਵਾਲੇ ਇਲਾਕਿਆਂ ਦੇ ਵਿੱਚ ਸਾਇਰਨ ਅਸੀਂ ਲਗਾ ਰਹੇ ਹਾਂ। ਉਹਨਾਂ ਦੀ ਅ, ਇੱਕ ਡਰਿਲ ਦੇ ਦੌਰਾਨ ਅ, ਆ- ਲੋਕਾਂ ਨੂੰ ਅ, ਅ, ਅਪੀਲ ਕੀਤੀ ਜਾਂਦੀ ਹੈ ਕਿ ਕੋਈ ਪੈਨਿਕ ਨਾ ਉਸ ਨੂੰ ਸਮਝਿਆ ਜਾਵੇ। ਇਹ ਇੱਕ ਅਮੂਮਨ ਕੋਆਰਡੀਨੇਟਡ ਤੇ ਟਾਈਮਲੀ ਡਰਿਲ ਹੈਗੀ। ਚਾਰ ਵਜੇ ਅੱਜ ਅ, ਸ਼ਾਮ ਨੂੰ ਤਰਨਤਾਰਨ ਜ਼ਿਲ੍ਹੇ ਦੇ ਵੱਖ-ਵੱਖ ਥਾਵਾਂ ਤੇ, ਸਿਰਫ ਤਰਨਤਾਰਨ ਸ਼ਹਿਰ ਨਹੀਂ, ਆਪਾਂ ਖਡੂਰ ਸਾਹਿਬ, ਪੱਟੀ, ਹੋਰ ਭਿੱਖੀਵਿੰਡ ਥਾਵਾਂ ਤੇ ਵੀ ਇਹ ਡਰਿਲ ਕਰਾਂਗੇ। ਤੇ ਇਸ ਦੇ ਇਸ ਦੇ ਦੌਰਾਨ ਆਪਾਂ ਨੂੰ ਇੱਕ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਵੀ ਇਹ ਤਾਂ ਡਰਿਲ ਹੈਗੀ, ਪਰ ਅਸਲ ਕੇਸ ਦੇ ਵਿੱਚ ਜੇ ਕੋਈ ਅ- ਅਸਲ ਦੇ ਦੌਰਾਨ ਇਹ ਸਾਇਰਨ ਯੂਜ਼ ਹੁੰਦਾ ਹੈ ਜਾਂ ਸਾਇਰਨ ਵੱਜਿਆ ਜਾਂਦਾ ਹੈ, ਤਾਂ ਉਸ ਦੌਰਾਨ ਇਸ ਡਰਿਲ ਦੇ ਵਿੱਚ ਅ, ਤੁਸੀਂ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਰੱਖਣਾ, ਉਸ ਦੇ ਦਿਸ਼ਾ ਨਿਰਦੇਸ਼ ਵੀ ਅ, ਜਾਰੀ ਕਰ ਦਿੱਤੇ ਜਾਣਗੇ। ਜਿਵੇਂ ਕਿ ਤੁਸੀਂ ਬਾਕੀ ਮੀਡੀਆ ਸੋਰਸਿਸ ਜਾਂ ਗਵਰਨਮੈਂਟ ਆਫ ਇੰਡੀਆ ਦੀ ਅ, ਜਿਹੜੀ ਪ੍ਰੈਸ ਕਲਿੱਪਿੰਗਸ, ਉਹਨਾਂ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਏਅਰ ਰੇਡਸ ਦੇ ਦੌਰਾਨ ਤੁਸੀਂ ਆਪਣੇ ਘਰ ਦੀ ਲਾਈਟਾਂ ਲੂਈਟਾਂ ਨੂੰ ਬੰਦ ਕਰਕੇ, ਆਪਣੀ ਖਿੜਕੀ ਦਰਵਾਜ਼ਿਆਂ ਤੋਂ ਦੂਰ ਹਟ ਕੇ, ਬਿਨਾਂ ਕਿਸੇ ਪੈਨਿਕ ਦੇ ਬਿਨ ਅ, ਸ਼ਾਂਤੀ ਨਾਲ ਆਪਣੇ ਅ, ਅ, ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਬੈਠੋ, ਉਹਨਾਂ ਨੂੰ ਕਾਮ ਡਾਊਨ ਕਰੋ ਤੇ ਇਸ ਸਿਚੁਏਸ਼ਨ ਦੇ ਵਿੱਚ ਕਿਸੇ ਵੀ ਮੂਵਮੈਂਟ ਤੋਂ ਬਚੋ। ਤੇ ਇਸ ਤੋਂ ਇਲਾਵਾ ਜੀ ਸ਼ਾਮ ਨੂੰ, ਰਾਤ ਨੂੰ ਸਾਢੇ ਨੌ, ਨੌ ਤੋਂ ਸਾਢੇ ਨੌ ਦੇ ਵਿੱਚ ਅੱਧੇ ਘੰਟੇ ਦੀ ਬਲੈਕਆਊਟ ਡਰਿਲ ਵੀ ਕੀਤੀ ਜਾਏਗੀ, ਜਿਸ ਦੇ ਵਿੱਚ ਇੱਕ ਪ੍ਰੋਟੋਕੋਲ ਦੇ ਤਹਿਤ ਅ, ਪੂਰੇ ਸ਼ਹਿਰ ਦੀ ਔਰ ਸਾਰੇ ਸ਼ਹਿਰ ਦੀਆਂ ਲਾਈਟਾਂ ਇੱਕ ਵਾਰ ਲਈ ਅੱਧੇ ਘੰਟੇ ਲਈ ਕੱਟ ਕੇ ਦਿੱਤੀਆਂ ਜਾਣਗੀਆਂ। ਇਹ ਇਸ ਕਰਕੇ ਕੀਤਾ ਜਾ ਰਿਹਾ ਤਾਂ ਕਿ ਪ੍ਰੈਕਟਿਸ ਕੀਤੀ ਜਾ ਸਕੇ ਕਿ ਕੋਈ ਕ੍ਰੈਸ਼ ਬਲੈਕਆਊਟ ਡਰਿਲ ਜੇ ਕੋਈ ਕਰਨੀ ਹੈ ਤਾਂ ਕ੍ਰੈਸ਼ ਬਲੈਕਆਊਟ ਡਰਿਲ ਆਪਾਂ ਮੌਕੇ ਤੇ ਕਰ ਸਕੀਏ ਕਿ ਐਂਡ ਉਹ ਵੀ ਇਸੇ air raid warning and overall mock drill the part ਹੈਗਾ, ਤਾਂ ਕਿ ਕੋਈ ਵੀ ਅਗਰ ਆਪਣੇ ਉੱਪਰ ਕੋਈ ਵੀ ਕਿਸੇ ਤਰੀਕੇ ਦਾ ਹਮਲਾ ਹੈ, ਕੋਈ ਆਪਦਾ ਆਂਦੀ ਹੈ, ਤਾਂ ਆਪਣੀ ਪੋਜੀਸ਼ਨ ਜਾਂ ਆਪਣੀ ਲੋਕੇਸ਼ਨ ਜਾਂ ਆਪਣੇ ਘਰ ਦਾ ਜਾਂ ਆਪਣੇ ਇਲਾਕੇ ਦਾ ਪਤਾ ਕਿਸੇ ਨੂੰ ਨਾ ਲੱਗੇ। ਤਾਂ ਇਸ ਚੀਜ਼ ਤੋਂ ਬਚਣ ਲਈ ਇਹ ਵਾਲੀ ਬਲੈਕਆਊਟ ਦੀ ਡਰਿਲ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਚਾਰ ਵਜੇ ਅੱਜ ਡੀਸੀ ਦਫ਼ਤਰ ਤਰਨਤਾਰਨ ਤੇ ਐਸਡੀਐਮ ਦਫ਼ਤਰ ਪੱਟੀ ਦੇ ਵਿੱਚ ਫਾਇਰ ਸੇਫਟੀ ਤੇ ਬਿਲਡਿੰਗ ਇਵੈਕੂਏਸ਼ਨ ਡਰਿਲ ਵੀ ਨਾਲ ਨਾਲ ਕੀਤੀ ਜਾਏਗੀ, ਕਿਉਂਕਿ ਇਹ ਸਾਰਾ ਇੱਕ ਕੰਪੋਜ਼ਿਟ ਇੱਕ ਰਿਸਪੌਂਸ, ਪ੍ਰੀਪੇਅਰਡਨੈਸ ਰਿਸਪੌਂਸ ਅਸੀਂ ਕ੍ਰੀਏਟ ਕਰ ਰਹੇ ਹਾਂ ਪੂਰੇ ਜ਼ਿਲ੍ਹੇ ਦੇ ਵਿੱਚ ਅ, ਅੱਜ ਦੇ ਤਣਾਅਪੂਰਨ ਹਾਲਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ। ਅ, ਤੇ ਇਸ ਦੇ ਵਿੱਚ ਮੈਂ ਇੱਕ ਅ, ਸਾਰੇ ਮੀਡੀਆ ਸਾਥੀਆਂ ਤੋਂ ਇੱਕ ਅਪੀਲ ਕਰਨਾ ਚਾਹੁੰਦਾ ਕਿ ਕਿਸੇ ਵੀ ਪ੍ਰਕਾਰ ਦੀ ਰੂਮਰਸ ਤੋਂ ਬਚਣ, ਲੋਕਾਂ ਨੂੰ ਅ, ਸਹੀ ਤਰੀਕੇ ਦੀ ਨਿਊਜ਼ ਔਰ ਅ, ਅ, ਰਾਸ਼ਟਰ ਹਿੱਤ ਵਿੱਚ ਜਿਹੜੀ ਨਿਊਜ਼ ਹੈ ਉਸ ਨੂੰ ਅੱਗੇ ਪ੍ਰੋਪੋਗੇਟ ਕਰਨ। ਕਿਸੇ ਪ੍ਰਕਾਰ ਦੀ ਰੂਮਰ, ਕਿਸੇ ਪ੍ਰਕਾਰ ਦੀ ਗਲਤ ਖਬਰ ਜਾਂ ਕਿਸੇ ਪ੍ਰਕਾਰ ਦੀ ਕੋਈ ਸੈਂਸਿਟਿਵ ਖਬਰ ਮੀਡੀਆ ਵੱਲੋਂ ਅ, ਇੱਕ ਗੁਜ਼ਾਰਿਸ਼ ਹੈ ਮੀਡੀਆ ਨੂੰ ਕਿ ਉਹ ਨਾ ਚਲਾਏ, ਜਿਸ ਦੇ ਕਰਕੇ ਆਪਣਾ ਨੈਸ਼ਨਲ ਇੰਟਰਸਟ ਕਿਸੇ ਵੀ ਤਰੀਕੇ ਹਾਰਮ ਹੋ ਸਕੇ। ਤੇ ਲੋਕਾਂ ਦੇ ਵਿੱਚ ਅ, ਮੈਂ ਅਪੀਲ ਕਰਦਾ ਕਿ ਸਿਚੁਏਸ਼ਨ ਹਾਲਾਂਕਿ ਟੈਂਸ ਹੈ, ਪਰ ਆਪਾਂ ਨੇ ਆਪਣੀ ਤਰਫੋਂ ਕਾਮ ਐਟਮੋਸਫੀਅਰ ਦੇ ਵਿੱਚ ਰਹਿਣਾ ਹੈ, ਆਪਣੇ ਬੱਚਿਆਂ ਨੂੰ, ਆਪਣੇ ਸਾਰੇ ਪਰਸਨਸ ਨੂੰ, ਆਪਣੇ ਬਜ਼ੁਰਗਾਂ ਨੂੰ ਧਿਆਨ ਰੱਖਣਾ ਹੈ ਇਸ ਦੇ ਵਿੱਚ। ਐਂਡ ਜੇਕਰ ਕੋਈ ਵੀ ਕਿਸੇ ਪ੍ਰਕਾਰ ਦੀ ਫਿਊਚਰ ਦੇ ਵਿੱਚ ਜਾਂ ਆਉਣ ਵਾਲੇ ਕਿਸੇ ਵੀ ਚੌਵੀ ਘੰਟਿਆਂ ਤੋਂ ਲੈ ਕੇ ਕਿਸੇ ਵੀ ਟਾਈਮ ਕੋਈ ਆਪਦਾ ਆਉਂਦੀ ਹੈ, ਤਾਂ ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਪੂਰਾ ਅਲਰਟ ਤੇ ਹੈ ਤੇ ਪੂਰੇ ਪ੍ਰੋਪਰ ਤਰੀਕੇ ਨਾਲ ਕੋਈ ਵੀ ਰਿਸਪੌਂਸ ਜਾਂ ਕੋਈ ਕੰਮ ਹੋਏਗਾ ਤਾਂ ਅ, ਅਸੀਂ ਉਸ ਨੂੰ ਅੰਡਰਟੇਕ ਕਰਾਂਗੇ ਜੀ। Thank you.